ਵੇ ਆਹ ਸਾਹਮਣੇ ਫੇਰ ਥਾਪੀਆਂ, ਆਹ ਥਾਪੀਆਂ ਮੇਰੇ ਮਿੱਤਰੋ, ਮੈਚ ਗਰਮ ਹੋ ਗਿਆ, ਆਹ ਮੈਚ ਚੋਟੀ ਦਾ ਹੋ ਗਿਆ। ਆਹ ਥਾਪੀਆਂ ਵੱਜਦੀਆਂ ਅੱਜ, ਆਹ ਥਾਪੀਆਂ ਵੱਜਦੀਆਂ।
ਉਹ ਜਿਹੜੇ ਆ ਸੱਦੇ ਪੱਤਰ ਹੈ, ਮੈਂ ਧੰਨਵਾਦ ਕਰਦਾ ਉਹਨਾਂ ਵੀਰਾਂ ਦਾ ਜੋ ਸਾਡੇ ਪਿੰਡ ਦੇ ਵਿੱਚ ਇੱਕ ਵਧੀਆ ਖੇਡ ਮੇਲਾ ਜਿਹੜਾ ਵਿਸ਼ਵਕਰਮਾ ਡੇ ਵਾਲੇ ਦਿਨ, ਦੀਵਾਲੀ ਤੋਂ ਅਗਲੇ ਦਿਨ 13 ਨਵੰਬਰ ਨੂੰ ਕਰਵਾਉਣ ਜਾ ਰਹੇ ਆ। ਸਭ ਸੰਗਤਾਂ ਨੂੰ ਖੁੱਲ੍ਹੇ ਸੱਦੇ ਪੱਤਰ ਹੈ ਕਿ 13 ਨਵੰਬਰ ਨੂੰ ਠੱਠੇ ਪਿੰਡ ਦੇ ਵਿੱਚ ਵੀ ਬਹੁਤ ਵੱਡਾ ਖੇਡ ਮੇਲਾ ਹੋਵੇਗਾ, ਤੁਸੀਂ ਸਾਰੇ ਪੁੱਜੋ। ਤੁਹਾਡਾ ਧੰਨਵਾਦ ਹੈ, ਕਿਉਂਕਿ ਬੜੀ ਕਿਰਪਾ ਹੈ, ਬੜੀ ਕਿਰਪਾ ਉਸ ਪਰਮਾਤਮਾ ਦੀ ਸਾਡੇ ਨਗਰ ਦੇ ਉੱਪਰ ਹੈ। ਵੱਡਾ ਮਾਣ ਹੈ ਕਬੱਡੀ ਦੇ ਵਿੱਚ ਰਾਣਾ ਠੱਠੇ ਵਾਲਾ, ਤੇ ਅੱਜ ਸਰਵਣ ਵਰਗੇ, ਸੋਨੀ ਵਰਗੇ ਇਹ ਵਧੀਆ ਪਲੇਅਰ ਖੇਡਦੇ ਆ, ਜੱਗੂ ਵਰਗੇ, ਤੇ ਸਾਡੇ ਪਿੰਡ ਦਾ ਨਾਮ ਹੈ ਤੇ ਬਹੁਤ ਵੱਡਾ ਨਾਮ ਹੈ। ਟਰੈਕਟਰ ਸਟੰਟ ਦੇ ਵਿੱਚ ਸੁਖਮਨ ਨੇ ਚਮਕਾਇਆ ਹੋਇਆ ਹੈ।
ਆਹ ਗੋਪੀ ਨੇ ਕਹਿੰਦੇ ਜੱਫਾ ਲਾ ਕੇ ਨੰਬਰ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ। ਅਗਲੀ ਕਬੱਡੀ ਸਾਹਮਣੇ ਦੇਖਾਂਗੇ ਮੇਰੇ ਵੀਰੋ। ਆਹ ਕਬੱਡੀ ਅਮਨ ਨੇ ਪਾ ਦਿੱਤੀ ਹੈ। ਆਹ ਅਮਨ ਦੀ ਕਬੱਡੀ ਹੈ। ਕਹਿੰਦੇ ਖੇਡ ਦੇ ਮੈਦਾਨ ਵਿੱਚ ਚਾਰ ਖਿਡਾਰਨਾਂ ਤਿਆਰ ਬਰ ਤਿਆਰ ਨੇ। ਹੁਣ ਚਾਰਾਂ ਵਿੱਚੋਂ ਦੇਖਾਂਗੇ ਕਿਹੜੀ ਖਿਡਾਰਨ ਬੱਲੇ ਬੱਲੇ ਕਰਾਉਂਦੀ ਹੈ। ਇਹ ਹੈ ਸਿੰਮੀ ਰਈਏ ਵਾਲੀ ਮੇਰੇ ਮਿੱਤਰੋ। ਆਹ ਸਾਹਮਣੇ ਸਿੰਮੀ ਹੈ ਰਈਏ ਵਾਲੀ ਤੇ ਡੱਕਣ ਦੀ ਕਰਦੀ ਹੋਈ ਕੋਸ਼ਿਸ਼, ਪਰ ਨੰਬਰ ਕਹਿੰਦੇ ਆਹ ਸਾਹਮਣੇ ਥਾਪੀਆਂ ਵੱਜੀਆਂ। ਆਹ ਕਹਿੰਦੇ ਮੂਸੇ ਵਾਲੇ ਦੀਆਂ ਥਾਪੀਆਂ ਅੱਜ ਵੀ ਲੋਕਾਂ ਦੇ ਦਿਲਾਂ ਤੇ ਰਾਜ ਕਰਦੀਆਂ।
ਮੇਰੀ ਬੇਨਤੀ ਹੈ, ਜਿਹੜੇ ਜਾਂਗਲਾ ਇਹਨਾਂ ਨੇ ਮੇਰਾ ਖਿਆਲ ਸੋਟੀ ਦੇਣਾ, ਲਾਈਟਾਂ ਇਹਨਾਂ ਜਗਾਉਣੀਆਂ ਤੇ ਬਾਅਦ ਚ ਇਹਨਾਂ ਸਾਨੂੰ ਜਦ ਤੱਕ ਇਹਨਾਂ ਹੋਰ ਕੁਝ ਕਰ ਦੇਣਾ। ਜਿਹੜੇ ਜਾਂਗਲੇ ਤੇ ਭਾਰ ਪਾ ਕੇ ਬੈਠੇ ਵੀਰੋ, ਤੁਹਾਡੇ ਤੇ ਕਾਹਦਾ ਭਾਰ ਹੈ?
ਬੇਨਤੀ ਹੈ, ਜਾਂਗਲੇ ਤੇ ਭਾਰ ਨਾ ਪਾਈਏ ਆਪਾਂ। ਵੇ ਆਹ ਸਾਹਮਣੇ ਫੇਰ ਥਾਪੀਆਂ, ਆਹ ਥਾਪੀਆਂ ਮੇਰੇ ਮਿੱਤਰੋ, ਮੈਚ ਗਰਮ ਹੋ ਗਿਆ, ਆਹ ਮੈਚ ਚੋਟੀ ਦਾ ਹੋ ਗਿਆ, ਮੈਚ ਕਹਿੰਦੇ ਬੜਾ ਤਕੜਾ ਹੋ ਗਿਆ ਮੇਰੇ ਵੀਰੋ। ਅੱਜ ਥਾਪੀਆਂ ਵੱਜ ਰਹੀਆਂ ਨੇ ਭਾਲੋਵਾਲੀ ਦੀ ਧਰਤੀ ਤੇ। ਸ਼ੋਅ ਮੈਚ ਖੇਡਿਆ ਜਾ ਰਿਹਾ ਹੈ ਕਿ ਲੋਕੋ ਨਾ ਇਹ ਕਹਿਰ ਗੁਜ਼ਾਰੋ, ਧੀਆਂ ਕੁੱਖ ਦੇ ਵਿੱਚ ਨਾ ਮਾਰੋ, ਸਦਾ ਸਦਾ ਮਾਪਿਆਂ ਦੇ ਘਰ ਦੀ ਖੈਰ ਮਨਾਉਂਦੀਆਂ ਨੇ ਕਿ ਪੁੱਤ ਵੰਡਾਉਣ ਜ਼ਮੀਨਾਂ, ਇਹ ਧੀਆਂ ਦੁੱਖ ਵੰਡਾਉਂਦੀਆਂ ਨੇ। ਆਓ ਸਾਹਮਣੇ ਪਾਸੇ ਦੇਖਾਂਗੇ, ਨੰਬਰ ਅਮਨ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ। ਅਗਲੀ ਕਬੱਡੀ ਟੀਨਾ ਨੇ ਪਾ ਦਿੱਤੀ ਹੈ। ਆਓ
ਆਓ ਸਾਹਮਣੇ ਫਿਕਰ ਪਲੇਅਰ ਪੈਸੇ ਹੀ ਉਹਨੇ ਦੇ ਰਹੇ, ਪਿਆਰ ਹੀ ਇੰਨਾ ਦੇ ਰਿਹਾ ਕਿ ਖਿਡਾਰਨਾਂ ਨੇ ਵਧੀਆ ਮੈਚ ਖੇਡਿਆ, ਇਹ ਪਿਆਰ ਮਿਲਣਾ ਵੀ ਚਾਹੀਦਾ ਹੈ। ਆਓ ਸਾਹਮਣੇ ਵੇਖਾਂਗੇ ਅਗਲੀ ਕਬੱਡੀ। ਅਮਨ ਫੇਰ ਪਾਉਣ ਦੇ ਲਈ ਵਧੀ ਹੋਈ ਹੈ। ਦੂਜੇ ਪਾਸੇ ਪੀਤੂ, 1000 ਦਿੱਤਾ ਤੇਰੇ ਜੱਫਿਆਂ ਦਾ ਗੁਰਪ੍ਰੀਤ ਬੋਪਾਰਾਏ ਵਾਲੇ ਵੀਰ ਨੇ। ਇਹ ਆਓ ਉਂਗਲ ਖੜ੍ਹੀ ਹੈ, ਆਓ ਉਂਗਲ ਖੜ੍ਹੀ ਹੈ। ਉਹ ਥਾਪੀ ਵੀ ਕਿਸੇ ਕਿਸੇ ਕੋਲ ਵੱਜਦੀ ਹੈ, ਉਹ ਥਾਪੀਆਂ ਵੀ ਮੈਂ ਕਹਿਤਾ 500, ਜਿਹੜੀ ਖਿਡਾਰਨ ਪੁਆਇੰਟ ਲੈ ਕੇ ਥਾਪੀਆਂ ਮਾਰੇਗੀ, 500 ਦਿੱਤਾ ਜਾਵੇਗਾ।
ਇਹ ਖਿਡਾਰਨ ਠੀਕ ਹੈ। ਲਓ ਕਬੱਡੀ ਫਿਰ ਕਹਿੰਦੇ ਅਮਨ ਨੇ ਪਾ ਦਿੱਤੀ ਮੇਰੇ ਵੀਰੋ। ਅਮਨ ਦੀ ਕਬੱਡੀ ਕਹਿੰਦੇ ਖੇਡ ਦੇ ਮੈਦਾਨ ਵਿੱਚ। ਆ ਦੂਸਰੇ ਪਾਸੇ ਸਿੰਮੀ ਵਰਗੀਆਂ, ਪੱਲੂ ਵਰਗੀਆਂ, ਆ ਪੀਤੂ ਵਰਗੀਆਂ ਚਾਰ ਖਿਡਾਰਨਾਂ ਮੇਰੇ ਮਿੱਤਰੋ। ਆ ਪਈ ਹੋਈ ਕਬੱਡੀ ਹੈ। ਇਹ ਹੈ ਸਾਹਮਣੇ ਸਿੰਮੀ, ਆ ਰਈਏ ਵਾਲੀ, ਆ ਡੱਕਣ ਦੀ ਕਰਦੀ ਹੋਈ ਕੋਸ਼ਿਸ਼। ਇੱਕ ਪਾਸੇ ਰੇਡਰ ਹੈ, ਦੂਸਰੇ ਪਾਸੇ ਜਾਫੀ। ਆ ਥਾਪੀਆਂ ਵੱਜਦੀਆਂ ਅੱਜ, ਆ ਥਾਪੀਆਂ ਵੱਜਦੀਆਂ ਕਿ ਜਦ ਮੋਟਿਆਂ ਪੱਟਾਂ ਤੇ ਥਾਪੀ ਵੱਜਦੀ ਤੇ ਖੜਕਾ ਲਾਹੌਰ ਸੁਣੀਦਾ ਹੈ।
ਬਹੁਤ ਵੱਡਾ ਪਿਆਰ ਭੇਜਦਾ, ਮੈਂ ਵੀਰ ਦਾ ਧੰਨਵਾਦ ਕਰਦਾ। ਨਾਲ ਵੀਰ ਸਾਡਾ ਬਲਬੀਰ, ਵੀਰ ਡਰਾਈਵਰ ਆ ਸਾਡੇ DDI school ਵਾਲਾ ਵੀਰ, ਉਹਦਾ ਧੰਨਵਾਦ ਆ। ਕਬੱਡੀ ਨੂੰ ਦਿਲੋਂ ਪਿਆਰ ਕਰਦੇ ਆ। ਤੇ 13 ਨਵੰਬਰ ਨੂੰ ਕਹਿੰਦੇ ਬਾਬਾ ਕਾਲਾ ਵੈਰ ਜੀ ਦਾ ਖੇਡ ਮੇਲਾ ਠੱਠੇ ਪਿੰਡ ਦੇ ਵਿੱਚ ਚੋਟੀ ਦੇ ਮੁਕਾਬਲੇ ਹੋਣਗੇ। ਆਓ ਸਾਹਮਣੇ ਕਹਿੰਦੇ ਇੱਕ ਲੱਖਾਂ ਜਿਹਾ ਪੁਆਇੰਟ ਜੋੜ ਗਿਆ, ਮੈਚ ਮੁੱਕ ਗਿਆ ਹੈ, ਮੈਚ ਸਮਾਪਤ ਹੈ। ਜਿਹਨੂੰ ਜਿਹਨੂੰ ਆਹ ਮੈਚ ਵਧੀਆ ਲੱਗਿਆ ਵੀ ਇੱਕ ਵਾਰੀ ਤਾੜੀ ਮਾਰ ਕੇ ਦੱਸੋ।
ਵਾਕਿਆ ਅੱਜ ਇਹਨਾਂ ਲੜਕੀਆਂ ਨੇ ਮੁੰਡਿਆਂ ਵਾਂਗੂ ਕਬੱਡੀ ਖੇਡੀ ਹੈ। ਜਿਵੇਂ ਲੜਕੇ ਥਾਪੀਆਂ ਮਾਰਦੇ ਆ, ਐਵੇਂ ਅੱਜ ਲੜਕੀਆਂ ਵਿੱਚ ਜੋਸ਼ ਵੇਖਿਆ ਗਿਆ ਹੈ ਔਰ ਜ਼ੋਰ ਦੋਵੇਂ ਪਾਸੇ ਜ਼ੋਰ ਲੱਗਾ ਹੈ।
ਜਿਹੜੀ ਖਿਡਾਰਨ ਨੇ ਹੁਣ ਥਾਪੀਆਂ ਮਾਰੀਆਂ ਸੀਗੀਆਂ, ਉਹਦੇ ਲਈ ਸਾਡੇ ਵੀਰ ਰਾਜਵੀਰ ਮੈਂਬਰ, ਮਨਪ੍ਰੀਤ ਸਿੰਘ ਭਾਲੋਵਾਲੀ ਤੇ ਨਾਲ ਸਾਡਾ ਵੀਰ ਡਾਕਟਰ ਅਜਵੀਰ ਤੇ ਗਿੱਲ ਸੀਮੈਂਟ ਸਟੋਰ ਵਾਲੇ ਵੀਰ ਆ ਗਿੱਲ ਸਾਹਿਬ, ਉਹਨਾਂ ਵੱਲੋਂ ਪੈਸੇ ਜਿਹੜੇ ਇਸ ਖਿਡਾਰਨ ਦੇ ਲਈ ਪੁੱਜ ਗਏ ਆ। ਹੁਣ ਵੀਰ ਜੀ, ਜਿਹੜੇ ਪਲੇਅਰਾਂ ਦੇ ਪੈਸੇ ਆ, ਉਹ ਤੁਸੀਂ ਪਲੇਅਰਾਂ ਤੱਕ ਪੁੱਜਦੇ ਕਰ ਦਿਓ, ਤੁਹਾਡਾ ਧੰਨਵਾਦ ਹੈ। ਫਾਈਨਲ ਦੀਆਂ ਟੀਮਾਂ ਬਿਨਾਂ ਦੇਰੀ ਕੀਤੇ ਗਰਾਊਂਡ ਦੇ ਵਿੱਚ ਆ ਜਾਣਾ। ਜੇਤੂ ਟੀਮ ਜਿਹੜੀ ਹੈ ਖੇਡ ਗਰਾਊਂਡ ਦੇ ਵਿੱਚ, ਜੇਤੂ ਟੀਮ ਦੇ ਲਈ 2000 ਰੁਪਈਆ ਭੈਣ ਜੀ ਸਾਡੇ ਇੰਦਰਵੀਰ ਕੌਰ ਆਸਟ੍ਰੇਲੀਆ ਤੇ ਨਵਦੀਪ ਕੌਰ ਇੰਗਲੈਂਡ ਵਾਲੇ, ਉਹਨਾਂ ਵੱਲੋਂ ਜਿਹੜਾ ਹੈ ਉਹ ਜੇਤੂ ਟੀਮ ਦੇ ਲਈ 2000 ਹੈ, ਜੇਤੂ ਟੀਮ ਦੇ ਲਈ 2000। ਨਾਲ ਹੀ ਮੇਰੀ ਬੇਨਤੀ, ਸਟੇਜ ਦੇ ਉੱਪਰ ਆ ਜਾਣਾ।
ਬੇਨਤੀ ਹੈ, ਫਾਈਨਲ ਦੀਆਂ ਦੋਨੇ ਟੀਮਾਂ ਆ ਜਾਣ ਅਗਲੀ ਇਹ।
ਉਹ ਜਿਹੜੇ ਆ ਸੱਦੇ ਪੱਤਰ ਹੈ, ਮੈਂ ਧੰਨਵਾਦ ਕਰਦਾ ਉਹਨਾਂ ਵੀਰਾਂ ਦਾ ਜੋ ਸਾਡੇ ਪਿੰਡ ਦੇ ਵਿੱਚ ਇੱਕ ਵਧੀਆ ਖੇਡ ਮੇਲਾ ਜਿਹੜਾ ਵਿਸ਼ਵਕਰਮਾ ਡੇ ਵਾਲੇ ਦਿਨ ਦੀਵਾਲੀ ਤੋਂ ਅਗਲੇ ਦਿਨ 13 ਨਵੰਬਰ ਨੂੰ ਕਰਵਾਉਣ ਜਾ ਰਹੇ ਆ। ਸਾਫ ਸਭ ਸੰਗਤਾਂ ਨੂੰ ਖੁੱਲੇ ਸੱਦੇ ਪੱਤਰ ਹੈ ਕਿ 13 ਨਵੰਬਰ ਨੂੰ ਠੱਠੇ ਪਿੰਡ ਦੇ ਵਿੱਚ ਵੀ ਬਹੁਤ ਵੱਡਾ ਖੇਡ ਮੇਲਾ ਹੋਵੇਗਾ, ਤੁਸੀਂ ਸਾਰੇ ਪੁੱਜੋ, ਤੁਹਾਡਾ ਧੰਨਵਾਦ ਹੈ, ਕਿਉਂਕਿ ਬੜੀ ਕਿਰਪਾ, ਬੜੀ ਕਿਰਪਾ ਉਸ ਪਰਮਾਤਮਾ ਦੀ ਸਾਡੇ ਨਗਰ ਦੇ ਉੱਪਰ ਹੈ। ਵੱਡਾ ਮਾਣ ਹੈ ਕਬੱਡੀ ਦੇ ਵਿੱਚ ਰਾਣਾ ਠੱਠੇ ਵਾਲਾ ਤੇ ਅੱਜ ਸਰਵਣ ਵਰਗੇ, ਸੋਨੀ ਵਰਗੇ ਇਹ ਵਧੀਆ ਪਲੇਅਰ ਖੇਡਦੇ ਆ, ਜੱਗੂ ਵਰਗੇ, ਤੇ ਸਾਡੇ ਪਿੰਡ ਦਾ ਨਾਮ ਹੈ ਤੇ ਬਹੁਤ ਵੱਡਾ ਨਾਮ ਹੈ ਟਰੈਕਟਰ ਸਟੰਟ ਦੇ ਵਿੱਚ ਸੁਖਮਨ ਨੇ ਚਮਕਾਇਆ ਹੋਇਆ ਹੈ।
ਆਹ ਗੋਪੀ ਨੇ ਕਹਿੰਦੇ ਜੱਫਾ ਲਾ ਕੇ ਨੰਬਰ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ। ਅਗਲੀ ਕਬੱਡੀ ਸਾਹਮਣੇ ਦੇਖਾਂਗੇ ਮੇਰੇ ਵੀਰੋ। ਆਹ ਕਬੱਡੀ ਅਮਨ ਨੇ ਪਾ ਦਿੱਤੀ ਹੈ। ਆਹ ਅਮਨ ਦੀ ਕਬੱਡੀ ਹੈ ਕਹਿੰਦੇ ਖੇਡ ਦੇ ਮੈਦਾਨ ਵਿੱਚ। ਚਾਰ ਖਿਡਾਰਨਾਂ ਤਿਆਰ ਬਰ ਤਿਆਰ ਨੇ। ਹੁਣ ਚਾਰਾਂ ਵਿੱਚੋਂ ਦੇਖਾਂਗੇ ਕਿਹੜੀ ਖਿਡਾਰਨ ਬੱਲੇ ਬੱਲੇ ਕਰਾਉਂਦੀ ਹੈ। ਇਹ ਹੈ ਸਿੰਮੀ ਰਈਏ ਵਾਲੀ ਮੇਰੇ ਮਿੱਤਰੋ। ਆਹ ਸਾਹਮਣੇ ਸਿੰਮੀ ਹੈ ਰਈਏ ਵਾਲੀ ਤੇ ਡੱਕਣ ਦੀ ਕਰਦੀ ਹੋਈ ਕੋਸ਼ਿਸ਼।
ਪਰ ਨੰਬਰ ਕਹਿੰਦੇ ਆਹ ਸਾਹਮਣੇ ਥਾਪੀਆਂ ਵੱਜੀਆਂ। ਆਹ ਕਹਿੰਦੇ ਮੂਸੇ ਵਾਲੇ ਦੀਆਂ ਥਾਪੀਆਂ ਅੱਜ ਵੀ ਲੋਕਾਂ ਦੇ ਦਿਲਾਂ ਤੇ ਰਾਜ ਕਰਦੀਆਂ।
ਮੇਰੀ ਬੇਨਤੀ ਹੈ, ਜਿਹੜੇ ਜਾਂਗਲਾ ਇਹਨਾਂ ਨੇ ਮੇਰਾ ਖਿਆਲ ਸੋਟੀ ਦੇਣਾ, ਲਾਈਟਾਂ ਇਹਨਾਂ ਜਗਾਉਣੀਆਂ ਤੇ ਬਾਅਦ ਚ ਇਹਨਾਂ ਸਾਨੂੰ ਜਦ ਤੱਕ ਇਹਨਾਂ ਹੋਰ ਕੁਝ ਕਰ ਦੇਣਾ। ਜਿਹੜੇ ਜਾਂਗਲੇ ਤੇ ਭਾਰ ਪਾ ਕੇ ਬੈਠੇ ਵੀਰੋ, ਤੁਹਾਡੇ ਤੇ ਕਾਹਦਾ ਭਾਰ ਹੈ?
ਬੇਨਤੀ ਹੈ, ਜਾਂਗਲੇ ਤੇ ਭਾਰ ਨਾ ਪਾਈਏ ਆਪਾਂ। ਵੇ ਆਹ ਸਾਹਮਣੇ ਫਿਰ ਥਾਪੀਆਂ, ਆਹ ਥਾਪੀਆਂ ਮੇਰੇ ਮਿੱਤਰੋ, ਮੈਚ ਗਰਮ ਹੋ ਗਿਆ, ਆਹ ਮੈਚ ਚੋਟੀ ਦਾ ਹੋ ਗਿਆ, ਮੈਚ ਕਹਿੰਦੇ ਬੜਾ ਤਕੜਾ ਹੋ ਗਿਆ ਮੇਰੇ ਵੀਰੋ। ਅੱਜ ਥਾਪੀਆਂ ਵੱਜ ਰਹੀਆਂ ਨੇ ਭਾਲੋਵਾਲੀ ਦੀ ਧਰਤੀ ਤੇ। ਸ਼ੋਅ ਮੈਚ ਖੇਡਿਆ ਜਾ ਰਿਹਾ ਹੈ ਕਿ ਲੋਕੋ ਨਾ ਇਹ ਕਹਿਰ ਗੁਜ਼ਾਰੋ, ਧੀਆਂ ਕੁੱਖ ਦੇ ਵਿੱਚ ਨਾ ਮਾਰੋ, ਸਦਾ ਸਦਾ ਮਾਪਿਆਂ ਦੇ ਘਰ ਦੀ ਖੈਰ ਮਨਾਉਂਦੀਆਂ ਨੇ ਕਿ ਪੁੱਤ ਵੰਡਾਉਣ ਜ਼ਮੀਨਾਂ, ਇਹ ਧੀਆਂ ਦੁੱਖ ਵੰਡਾਉਂਦੀਆਂ ਨੇ। ਆਓ ਸਾਹਮਣੇ ਪਾਸੇ ਦੇਖਾਂਗੇ, ਨੰਬਰ ਅਮਨ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ। ਅਗਲੀ ਕਬੱਡੀ ਟੀਨਾ ਨੇ ਪਾ ਦਿੱਤੀ ਹੈ। ਆਓ
ਆਓ ਸਾਹਮਣੇ ਲੇਕਿਨ ਪਲੇਅਰ ਪੈਸੇ ਹੀ ਓਨੇ ਦੇ ਰਹੇ, ਪਿਆਰ ਹੀ ਇੰਨਾ ਦੇ ਰਹੇ ਆ ਕਿ ਖਿਡਾਰਨਾਂ ਨੇ ਵਧੀਆ ਮੈਚ ਖੇਡਿਆ, ਇਹ ਪਿਆਰ ਮਿਲਣਾ ਵੀ ਚਾਹੀਦਾ ਹੈ। ਆਓ ਸਾਹਮਣੇ ਵੇਖਾਂਗੇ ਅਗਲੀ ਕਬੱਡੀ। ਅਮਨ ਫਿਰ ਪਾਉਣ ਦੇ ਲਈ ਵਧੀ ਹੋਈ ਹੈ। ਦੂਜੇ ਪਾਸੇ ਪੀਤੂ, 1000 ਦਿੱਤਾ ਤੇਰੇ ਜੱਫਿਆਂ ਦਾ ਗੁਰਪ੍ਰੀਤ ਬੋਪਾਰਾਏ ਵਾਲੇ ਵੀਰ ਨੇ। ਇਹ ਆਹ ਉਂਗਲ ਖੜੀ ਹੈ, ਆਹ ਉਂਗਲ ਖੜੀ ਹੈ। ਉਹ ਥਾਪੀ ਵੀ ਕਿਸੇ ਕਿਸੇ ਕੋਲ ਵੱਜਦੀ ਹੈ। ਉਹ ਥਾਪੀਆਂ ਵੀ ਮੈਂ ਕਹਿਤਾ 500, ਜਿਹੜੀ ਖਿਡਾਰਨ ਪੁਆਇੰਟ ਲੈ ਕੇ ਥਾਪੀਆਂ ਮਾਰੇਗੀ, 500 ਦਿੱਤਾ ਜਾਵੇਗਾ।
ਇਹ ਖਿਡਾਰਨ ਠੀਕ ਹੈ। ਲਓ ਕਬੱਡੀ ਫਿਰ ਕਹਿੰਦੇ ਅਮਨ ਨੇ ਪਾ ਦਿੱਤੀ ਮੇਰੇ ਵੀਰੋ। ਅਮਨ ਦੀ ਕਬੱਡੀ ਕਹਿੰਦੇ ਖੇਡ ਦੇ ਮੈਦਾਨ ਵਿੱਚ। ਆ ਦੂਸਰੇ ਪਾਸੇ ਸਿੰਮੀ ਵਰਗੀਆਂ, ਪੱਲੂ ਵਰਗੀਆਂ, ਆ ਪੀਤੂ ਵਰਗੀਆਂ ਚਾਰ ਖਿਡਾਰਨਾਂ ਮੇਰੇ ਮਿੱਤਰੋ। ਆ ਪਈ ਹੋਈ ਕਬੱਡੀ ਹੈ। ਇਹ ਹੈ ਸਾਹਮਣੇ ਸਿੰਮੀ, ਆ ਰਈਏ ਵਾਲੀ, ਆ ਡੱਕਣ ਦੀ ਕਰਦੀ ਹੋਈ ਕੋਸ਼ਿਸ਼। ਇੱਕ ਪਾਸੇ ਰੇਡਰ ਹੈ, ਦੂਸਰੇ ਪਾਸੇ ਜਾਫੀ। ਆ ਥਾਪੀਆਂ ਵੱਜਦੀਆਂ ਅੱਜ, ਆ ਥਾਪੀਆਂ ਵੱਜਦੀਆਂ ਕਿ ਜਦ ਮੋਟਿਆਂ ਪੱਟਾਂ ਤੇ ਥਾਪੀ ਵੱਜਦੀ ਤੇ ਖੜਕਾ ਲਾਹੌਰ ਸੁਣੀਦਾ ਹੈ।
ਬਹੁਤ ਵੱਡਾ ਪਿਆਰ ਭੇਜਦਾ, ਮੈਂ ਵੀਰ ਦਾ ਧੰਨਵਾਦ ਕਰਦਾ। ਨਾਲ ਵੀਰ ਸਾਡਾ ਬਲਬੀਰ, ਵੀਰ ਡਰਾਈਵਰ ਆ ਸਾਡੇ DDI school ਵਾਲਾ ਵੀਰ, ਉਹਦਾ ਧੰਨਵਾਦ ਆ। ਕਬੱਡੀ ਨੂੰ ਦਿਲੋਂ ਪਿਆਰ ਕਰਦੇ ਆ। ਤੇ 13 ਨਵੰਬਰ ਨੂੰ ਕਹਿੰਦੇ ਬਾਬਾ ਕਾਲਾ ਵੈਰ ਜੀ ਦਾ ਖੇਡ ਮੇਲਾ ਠੱਠੇ ਪਿੰਡ ਦੇ ਵਿੱਚ ਚੋਟੀ ਦੇ ਮੁਕਾਬਲੇ ਹੋਣਗੇ। ਆਓ ਸਾਹਮਣੇ ਕਹਿੰਦੇ 1 ਲੱਖਾਂ ਜਿਹਾ ਪੁਆਇੰਟ ਜੋੜ ਗਿਆ, ਮੈਚ ਮੁੱਕ ਗਿਆ ਹੈ, ਮੈਚ ਸਮਾਪਤ ਹੈ। ਜਿਹਨੂੰ ਜਿਹਨੂੰ ਆਹ ਮੈਚ ਵਧੀਆ ਲੱਗਿਆ ਵੀ ਇੱਕ ਵਾਰੀ ਤਾੜੀ ਮਾਰ ਕੇ ਦੱਸਿਓ।
ਵਾਕਿਆ ਅੱਜ ਇਹਨਾਂ ਲੜਕੀਆਂ ਨੇ ਮੁੰਡਿਆਂ ਵਾਂਗੂ ਕਬੱਡੀ ਖੇਡੀ ਹੈ। ਜਿਵੇਂ ਲੜਕੇ ਥਾਪੀਆਂ ਮਾਰਦੇ ਆ, ਐਵੇਂ ਅੱਜ ਲੜਕੀਆਂ ਵਿੱਚ ਜੋਸ਼ ਵੇਖਿਆ ਗਿਆ ਹੈ ਔਰ ਜ਼ੋਰ ਦੋਵੇਂ ਪਾਸੇ ਜ਼ੋਰ ਲੱਗਾ ਹੈ।
ਜਿਹੜੀ ਖਿਡਾਰਨ ਨੇ ਹੁਣ ਥਾਪੀਆਂ ਮਾਰੀਆਂ ਸੀਗੀਆਂ, ਉਹਦੇ ਲਈ ਸਾਡੇ ਵੀਰ ਰਾਜਵੀਰ ਮੈਂਬਰ, ਮਨਪ੍ਰੀਤ ਸਿੰਘ ਭਾਲੋਵਾਲੀ ਤੇ ਨਾਲ ਸਾਡਾ ਵੀਰ ਡਾਕਟਰ ਰਾਜਵੀਰ ਤੇ ਗਿੱਲ ਸੀਮੈਂਟ ਸਟੋਰ ਵਾਲੇ ਵੀਰ ਆ ਗਿੱਲ ਸਾਹਿਬ, ਉਹਨਾਂ ਵੱਲੋਂ ਪੈਸੇ ਜਿਹੜੇ ਇਸ ਖਿਡਾਰਨ ਦੇ ਲਈ ਪੁੱਜ ਗਏ ਆ। ਹੁਣ ਵੀਰ ਜੀ, ਜਿਹੜੇ ਪਲੇਅਰਾਂ ਦੇ ਪੈਸੇ ਆ, ਉਹ ਤੁਸੀਂ ਪਲੇਅਰਾਂ ਤੱਕ ਪੁੱਜਦੇ ਕਰ ਦਿਓ, ਤੁਹਾਡਾ ਧੰਨਵਾਦ ਹੈ। ਫਾਈਨਲ ਦੀਆਂ ਟੀਮਾਂ ਬਿਨਾਂ ਦੇਰੀ ਕੀਤੇ ਗਰਾਊਂਡ ਦੇ ਵਿੱਚ ਆ ਜਾਣ। ਜੇਤੂ ਟੀਮ ਜਿਹੜੀ ਹੈ ਖੇਡ ਗਰਾਊਂਡ ਦੇ ਵਿੱਚ ਜੇਤੂ ਟੀਮ ਦੇ ਲਈ 2000 ਰੁਪਈਆ ਭੈਣ ਜੀ ਸਾਡੇ ਇੰਦਰਵੀਰ ਕੌਰ ਆਸਟ੍ਰੇਲੀਆ ਤੇ ਨਵਦੀਪ ਕੌਰ ਇੰਗਲੈਂਡ ਵਾਲੇ, ਉਹਨਾਂ ਵੱਲੋਂ ਜਿਹੜਾ ਹੈ ਉਹ ਜੇਤੂ ਟੀਮ ਦੇ ਲਈ 2000 ਹੈ, ਜੇਤੂ ਟੀਮ ਦੇ ਲਈ 2000। ਨਾਲ ਹੀ ਮੇਰੀ ਬੇਨਤੀ, ਸਟੇਜ ਦੇ ਉੱਪਰ ਆ ਜਾਣਾ।
ਬੇਨਤੀ ਹੈ, ਫਾਈਨਲ ਦੀਆਂ ਦੋਨੇ ਟੀਮਾਂ ਆ ਜਾਣ। ਅਗਲੀ ਬੋਲਾਂ ਦੀ ਸਾਂਝ ਪਾਉਣਗੇ ਸਾਡੇ ਵੀਰ ਸ਼ਮਸ਼ੇਰ ਸ਼ੇਰਾ ਠੱਠਾ ਜੀ ਤੇ ਨਾਲ ਵਿਸ਼ਾਲ ਦਦਰਾਏ, ਮਨੀ ਸੋਹਲ ਵਰਗੇ। ਸਨੀ ਆ ਗਿਆ ਡੇਰਾ ਬਾਬਾ ਨਾਨਕ ਦੀ ਧਰਤੀ ਦਾ, ਨਾਲ ਕਹਿੰਦੇ ਮਲਕੀਤ ਮੇਰੇ ਵੀਰੋ ਨੜਾਂ ਵਾਲੀ ਦੀ ਧਰਤੀ ਦਾ। ਉਧਰਲੇ ਪਾਸੇ ਦੇਖਾਂਗੇ, ਇੱਕ ਟੀਮ ਜਿਹੜੀ ਹੈ ਖੇਡ ਮੈਦਾਨ ਵਿੱਚ ਆ ਗਈ ਹੈ, ਦੂਸਰੀ ਟੀਮ ਵੀ ਜਿਹੜੀ ਹੈ ਬਿਨਾਂ ਕਿਸੇ ਦੇਰੀ ਤੋਂ ਖੇਡ ਦੇ ਮੈਦਾਨ ਵਿੱਚ ਆ ਜਾਵੇ। ਚਾਕਾਂ ਵਾਲੀਆ ਮੰਨਾ ਮੇਰੇ ਮਿੱਤਰੋ, ਨਾਲ ਕਹਿੰਦੇ ਖੇਡ ਦੇ ਮੈਦਾਨ ਵਿੱਚ। ਉਧਰਲੇ ਪਾਸੇ ਦੇਖਾਂਗੇ ਸੰਦੀਪ ਦਾਤਰ ਵਰਗੇ ਮਹਾਨ ਕਬੱਡੀ ਖਿਡਾਰੀ ਜਿਹੜੇ ਆ ਉਹ ਖੇਡ ਮੈਦਾਨ ਵਿੱਚ ਪੁੱਜਦੇ ਜਾ ਰਹੇ ਆ। ਔਰ ਅਗਲੀ ਗੱਲ ਵੀਰ ਸਾਡੇ ਵਿਸ਼ਾਲ ਦਦਰਾਏ ਜੀ ਤੇ ਸ਼ਮਸ਼ੇਰ ਸ਼ੇਰਾ ਠੱਠਾ ਜੀ।
ਬਹੁਤ ਧੰਨਵਾਦ ਹੈ। ਬੜਾ ਤਕੜਾ ਮੈਚ ਹੋਇਆ ਇਹਨਾਂ ਧੀਆਂ ਧਿਆਣੀਆਂ ਦਾ। ਮੈਂ ਧੰਨਵਾਦ ਕਰਦਾ ਇਹਨਾਂ ਭੈਣਾਂ ਦਾ। ਵਾਹਿਗੁਰੂ ਉਹਨਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਔਰ।